ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ ਤੇ ਅੱਜ ਗੱਲ ਕਰਨ ਜਾ ਰਹੇ ਹਾਂ Arjan Dhillon ਦੀ। Arjan Dhillon ਦੀ ਗਾਇਕੀ ਦੇ ਅਤੇ ਲਿਖਣੀ ਦੇ ਸਾਰੇ ਨੌਜਵਾਨ ਫੈਨ ਨੇ, ਮੈਨੂੰ ਲੱਗਦਾ ਕੋਈ ਹੋਵੇਗਾ ਜੋ ਉਹਨਾਂ ਨੂੰ ਨਹੀਂ ਸੁਣਦਾ, ਕਿਉਂਕਿ ਉਹਨਾਂ ਦੀ ਜਿਹੜੀ ਲਿਖਣੀ ਹੈ ਉਹ ਬੜੀ ਡੂੰਘੀ ਹੁੰਦੀ ਹੈ। ਹਰ ਗੱਲ ਦਾ ਕੋਈ ਨਾ ਕੋਈ ਅਰਥ ਹੁੰਦਾ, ਹਰ ਗੱਲ ਦਾ ਕੋਈ ਨਾ ਕੋਈ ਮਤਲਬ ਹੁੰਦਾ। ਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਇੱਕ ਲਿਖਿਆ ਕਿ ਮੈਨੂੰ ਸਵਾਲ ਪੁੱਛੋ, ਤੇ ਕੁਝ ਸਵਾਲ ਨੌਜਵਾਨਾਂ ਨੇ ਉਹਨਾਂ ਨੂੰ ਪੁੱਛੇ ਨੇ ਤੇ ਜਿਨ੍ਹਾਂ ਦੇ ਜਵਾਬ ਜਿਹੜੇ ਨੇ ਬੜੇ ਤਰਕ ਦੇ ਨਾਲ ਦਿੱਤੇ ਹੋਏ ਨੇ। ਤੇ ਇਸ ਦੇ ਨਾਲ ਹੀ ਮੈਨੂੰ ਲੱਗਦਾ ਕਿ ਨੌਜਵਾਨਾਂ ਦੇ ਵਿੱਚ ਇਹ ਵੀ ਗੱਲ ਹੈਗੀ ਹੈ ਕਿ Arjan Dhillon ਦਾ ਜਿਹੜਾ Podcast ਹੈ ਜਾਂ ਇੰਟਰਵਿਊ ਕਦੋਂ ਆਏਗੀ, ਕਿਉਂਕਿ ਬਹੁਤ ਇੰਤਜ਼ਾਰ ਹੈ ਇਸ ਚੀਜ਼ ਦਾ। ਤੇ ਉਸ ਚੀਜ਼ ਦਾ ਵੀ ਜਿਹੜਾ ਜਵਾਬ Arjan Dhillon ਨੇ ਦਿੱਤਾ ਹੈ ਤੇ ਕਈ ਜਿਹੜੇ ਸਵਾਲ ਕੀਤੇ ਗਏ ਨੇ ਉਹਨਾਂ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ, ਕਮਾਲ ਦੇ ਉਹ ਜਵਾਬ ਦਿੱਤੇ ਗਏ ਨੇ। ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੇ ਜਿਹੜੇ ਸਵਾਲ ਪੁੱਛੇ ਗਏ Arjan Dhillon ਨੂੰ ਤੇ ਕਿਹੜੇ-ਕਿਹੜੇ ਜਵਾਬ ਉਹਨਾਂ ਵੱਲੋਂ ਦਿੱਤੇ ਗਏ। ਸਭ ਤੋਂ ਪਹਿਲਾਂ ਸਵਾਲ ਪੁੱਛਿਆ ਗਿਆ, ਬਾਈ ਪਿੰਡਾਂ ਦੇ ਨਾਂ ਗੀਤ ਬਹੁਤ ਕਮਾਲ ਹੈ, ਮੇਰੇ ਦਿਲ ਦੇ ਬਹੁਤ ਨੇੜੇ ਆ, ਉਸ ਗੀਤ ਦਾ ਜਨਮ ਕਿਵੇਂ, ਕਦੋਂ ਤੇ ਕਿੱਥੇ ਹੋਇਆ, ਦੱਸੀ ਬਾਈ ਬਣ ਕੇ। ਤੇ ਇਸ ਦੇ ਜਵਾਬ ਦੇ ਵਿੱਚ Arjan Dhillon ਨੇ ਲਿਖਿਆ ਕਿ ਪੋਹ ਦੀ ਮੱਸਿਆ ਦੀ ਕਾਲੀ ਬੋਲੀ ਰਾਤ ਨੂੰ ਜੋਗੀਆਂ ਦੇ ਟਿੱਲੇ ਤੋਂ ਮੁੜਦੇ ਹੋਏ ਰਾਹ 'ਚ ਇਸ ਗੀਤ ਦਾ ਜਨਮ ਹੋਇਆ। ਤੇ ਉਸ ਤੋਂ ਅਗਲਾ ਸਵਾਲ ਇਹ ਸੀਗਾ ਕਿ ਨਿਹੰਗ ਸਿੰਘਾਂ ਵਾਲਾ ਰਗੜਾ ਪੀ ਲੈਂਦੇ ਹੋ ਬਾਦਸ਼ਾਹੋ? ਤੇ ਜਿਹੜਾ ਇਹ ਜਵਾਬ ਦਿੱਤਾ ਹੈ Arjan Dhillon ਨੇ ਬੜੇ ਕਮਾਲ ਦਾ ਔਰ ਲੌਜਿਕ ਦੇ ਨਾਲ ਜਿਹੜਾ ਜਵਾਬ ਦਿੱਤਾ ਹੈ। ਜਵਾਬ ਇਹ ਦਿੱਤਾ ਹੈ ਕਿ ਬੋਲੀ ਦਾ ਤਾਂ ਜਮਾਂ ਔਖਾ ਹੋਇਆ ਪਿਆ ਹੈ, ਕੁਝ ਰੀਅਲ ਲਾਈਫ ਤੋਂ ਵੀ ਸਿੱਖੀਏ, ਸੋਸ਼ਲ ਮੀਡੀਆ ਇਕੱਲਾ ਹੀ ਸਿਖਾਊ, ਇਹ ਸ਼ਹੀਦੀ ਦੇਗ ਹੁੰਦੀ ਹੈ, ਇਹਨੂੰ ਛਕੀਦਾ ਹੁੰਦਾ ਹੈ, ਪਾਣੀ ਪੀਦਾ ਹੁੰਦਾ ਹੈ, ਇੰਨਾ ਕੁ ਫਰਕ ਹੈ ਇਹਦੇ 'ਚ। ਤੇ ਉਸ ਤੋਂ ਬਾਅਦ ਜਿਹੜਾ Podcast ਵਾਲਾ ਸਵਾਲ ਪੁੱਛਿਆ ਗਿਆ ਹੈ ਕਿ ਬਾਈ Podcast ਕਦੋਂ ਕਰੋਗੇ, ਤੇ ਇਸ ਦਾ ਜਿਹੜਾ ਜਵਾਬ Arjan Dhillon ਨੇ ਦਿੱਤਾ ਹੈ ਕਿ ਪਹਿਲਾਂ ਦੱਸੋ ਤੁਹਾਨੂੰ ਦੱਸਿਆ ਕਿਹਨੇ ਕਿ ਕੋਈ Podcast ਵੀ ਹੁੰਦਾ ਹੈ, ਗੋਰਿਆਂ ਦੇ ਦੇਖਿਓ ਫਿਰ ਮਾੜਾ ਜਿਹਾ ਹਿਸਾਬ ਆਊ Podcast ਕਿਹਨੂੰ ਕਹਿੰਦੇ ਆ, ਆਪਣੇ ਵਾਲੇ ਇੰਟਰਵਿਊ ਆ ਹਲੇ। ਤਾਂ ਜਿਹੜੇ ਇਹ ਸਵਾਲਾਂ ਦੇ ਜਵਾਬ ਦਿੱਤੇ ਨੇ Arjan Dhillon ਨੇ, ਸੋ ਕਾਫੀ ਲੌਜਿਕ ਦੇ ਨਾਲ, ਕਾਫੀ ਸਮਝ ਬੂਝ ਦੇ ਨਾਲ ਜਿਹੜੇ ਇਸ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਗਏ ਨੇ। ਸੋ ਅਖੀਰ ਦੇ ਵਿੱਚ ਸਭ ਇਹੀ ਇੰਤਜ਼ਾਰ ਕਰਦੇ ਪਏ ਨੇ ਕਿ Arjan Dhillon ਦਾ ਕੋਈ Podcast ਜਾਂ ਫਿਰ ਇੰਟਰਵਿਊ ਕਦੋਂ ਆਏਗੀ। ਸਾਨੂੰ ਵੀ ਇਸ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਆ। ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ Arjan Dhillon ਦਾ Podcast ਜਾਂ ਇੰਟਰਵਿਊ ਜਲਦੀ ਕਰੀਏ। ਸੋ ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।